ਮੈਂ ਇਹ ਗੱਲ ਸੁਣ ਯਾਰ, ਗੱਲ ਤਾਂ ਹੁਣ ਰਮੇਸ਼ ਮੰਗਦਾ ਪੈਂਤੀ, ਇਹਨਾਂ ਨੇ ਲਾਤਾ ਸਤਾਈ
ਹਾਂ, ਉਹ ਬਾਈ ਓਏ ਹੈਲੋ।
ਚਾਰਾਂ ਦਾ
ਚਾਰਾਂ ਦਾ। ਹੁਣ ਸੌਦਾ ਤਾਂ ਬਣੇ ਵਰਗਾ ਹੀ ਪਿਆ। ਹੁਣ ਤੂੰ ਕਢਾ ਇਹਨਾਂ ਦਾ ਕੇਸ।
ਉਦੋਂ ਬਾਅਦ ਪੰਜੀ ਵੱਧ ਨਹੀਂ ਦਿੰਦੇ ਆਪਾਂ ਰਾਜੂ।
ਵੀ ਐ ਤਾਂ ਨਹੀਂ ਹੁੰਦਾ ਹੁੰਦਾ ਫਿਰ, ਐ ਤਾਂ ਨਹੀਂ, ਮਾੜਾ ਮੋਟਾ ਤਾਂ ਪੈਂਦਾ ਹੀ ਹੁੰਦਾ।
ਹੂੰ
ਐਂ ਤਾਂ ਮਾੜਾ ਮੋਟਾ ਘਾਟਾ
ਕਹੇ ਤਾਂ ਬਈ
ਰਾਜੂ, ਪਹਿਲਾਂ ਬੱਚੇ ਦੇਖ
ਵਾਧਾ ਹੋਊਗਾ ਇਹ।
ਮੈਂ ਪੱਚੀ ਲਾਇਆ।
ਕਿਵੇਂ, ਤੂੰ ਆਪ ਪਹਿਲਾਂ ਦੇਖ।
ਦੇਖ ਦੇ ਬਸ,
ਉਹ ਐਂ ਤਾਂ ਕਿਹੜਾ ਤੁਹਾਡੇ ਗਾਲ ਪਾਊਗਾ ਯਾਰ ਇਹ।
ਐ ਹੁਣ ਸੁੱਖ ਕੇ ਤਾਂ ਅਗਲੇ ਦਾ ਦਿੱਤਾ ਨਹੀਂ ਕੁਛ।
ਸਹੀ ਗੱਲ
ਕਿਉਂ ਜੀ?
ਆ। ਫੜ ਲਿਆ ਤਾਂ ਸ਼ਾਮੇ ਜਾਂ ਕਢਵਾ ਰਾ ਕਢਵਾਉਣੀ ਆ
ਬਾ ਖੜੀਆਂ ਰਹਿੰਦੇ ਫਿਰਦੀਆਂ ਰਹਿਣ ਦੇ ਜਾਨਵਰ ਤਾਂ ਦੇਖ।
ਸ਼ਾਮੇ ਆ ਜਾਣਾ।
ਕੋਈ ਨਹੀਂ, ਚਰਨਾਂ ਦੇ ਵਿਚਾਰਿਆਂ ਨੂੰ ਭੁੱਖੇ ਮਰਦੇ ਨੇ। ਲਿਆਓ ਸਾਈ ਸੂਈ ਤਾਂ ਦਿਓ
ਕੋਈ ਨਾ ਕੋਈ ਨਾ, ਤੈਨੂੰ ਵੀ ਬੱਚੇ ਨਹੀਂ ਲੈਣੀ।
ਵੀ ਪੱਕ ਜੂ ਦੂਏ ਘਰ ਦੀ ਵੀ ਰੋਟੀ। ਹੋਰ ਚੜੀ ਤਪੀ ਦੇ ਤਾਂ ਗਵਾਂਢਣ ਵੀ ਲਾ ਕੇ ਲੈ ਜਾਂਦੀ ਐ ਵੀ ਭੈਣੇ ਮੇਰੇ ਡੱਕੇ ਮੁੱਕ ਗਏ। ਕਿਉਂ ਜੀ? ਇਹਦਾ ਗੱਲਾਂ ਕਰਨੀਆਂ ਪੈਂਦੀਆਂ ਨੇ ਫਿਰ, ਸੌਦਾ ਦਾ ਦਿਲ ਕਰੜੇ ਨਾਲ ਹੀ ਹੁੰਦਾ ਹੁੰਦਾ, ਮਰੂ ਮਰੂ ਕਰੇ ਤੋਂ ਨਹੀਂ ਸੌਦਾ ਹੁੰਦਾ। ਅੱਜ ਜ਼ਮਾਨਾ ਤੈਨੂੰ ਪਤਾ ਹੈ ਨੈਟਾਂ ਦਾ ਚੱਲ ਰਿਹਾ, ਦੁਨੀਆ ਸਾਰੀ ਸਿਆਣੀ, ਘੱਟ ਕੋਈ ਵੀ ਨਹੀਂ। ਕਿਵੇਂ ਕਰੀਏ ਬਾਈ
ਦੇਖ ਲੈ
ਛੇੜ ਕੇ ਤਾਂ ਦੇਖ ਲੈ।
ਹੁਣ ਇਹਦਾ? ਛੇੜ ਤਾਂ ਲੈਣਾ ਮੈਂ, ਲਿਆ ਸਾਈ ਦੇ,
ਇਹ ਸਾਈ ਫੜਾਓ ਯਾਰ।
ਲਿਆ ਸਾਈ ਦਿਓ।
ਨਹੀਂ, ਉੱਥੇ ਹੀ ਪੁੱਛ ਲਓ, ਇਹ ਮੰਨਦਾ ਤਾਂ ਠੀਕ ਹੈ, ਨਹੀਂ ਕੋਈ ਗੱਲ ਨਹੀਂ।
ਕਿਹੜੇ ਦੀ, ਕਿਹੜਾ ਲੈਂਦਾ ਬਾਈ?
ਆ ਬੈਠੇ ਨੇ ਦੋ ਮੈਨੇ ਯਾਰ।
ਤੂੰ ਗਾ ਰਾਜੂ ਨਾਲ ਗੱਲ, ਰਾਜੂ ਗੱਲ ਕਰਕੇ ਆ ਦੇਣਾ ਮੁੰਡਾ ਪਰਾਂ ਜਾ ਕੇ ਗੱਲ ਕਰ।
ਜਾਂ ਤੂੰ ਗੱਲ ਕਰ।
ਵਗੈਰਾ ਜੀ।
ਉਹ ਤਾਂ ਕਹਿੰਦਾ ਮੈਂ ਸਤਾਈ ਤੋਂ ਉੱਪਰ ਰੁਪਈਆ ਉੱਤੇ ਨਹੀਂ ਦਿੰਦਾ। ਹੁਣ ਮੈਂ ਅਗਲੇ ਨੂੰ ਕਹਿਤਾ ਵੀ ਅਗਲੇ ਦਾ ਮੈਂ ਸੋਨੇ ਦਾ ਪਿੱਤਲ ਕਿਉਂ ਬਣਾਵਾਂ, ਮੇਮਨੇ ਨਸਲ ਦੇ ਨੇ। ਗਲਤ ਗੱਲ ਕਿਉਂ ਕਰੀਏ? ਕਿਉਂ ਵੀ ਅਗਲੇ ਦਾ ਮਾਲ ਮਿੱਟੀ ਬਣਾਈਏ ਆਪਾਂ? ਬੱਚੇ ਨਸਲ ਦੇ ਨੇ, ਮਾਲ ਵਿਕੂਗਾ ਇਹ, ਸਾਨੂੰ ਪਤਾ ਵੀ ਕਿੰਨੇ ਦਾ ਵਿਕੂ। ਸਾਡੀ ਗੱਲ ਤੇ ਅਗਲਾ ਯਕੀਨ ਨਹੀਂ ਕਰਦਾ। ਖੜੇ ਰਹਿਣ ਦੇ ਓਏ, ਨਹੀਂ ਫਿਰ ਮੈਨੂੰ ਦੇ ਦਿਆ।
ਲੈ ਮਿੱਤਰੋ, ਤੁਹਾਨੂੰ ਦਿਖਾਉਣਾਗੇ ਇੱਕ ਆ ਬੱਕਰੀ ਹੈਗੀ ਤੇ ਆਹ ਤਿੰਨ ਮੇਮਣੇ ਨੇਗੇ। ਬਾਈ ਨੇ ਮੰਗਿਆ ਸੀ ਛੱਤੀ ਹਜ਼ਾਰ ਰੁਪਇਆ, ਤਿੰਨਾਂ ਦਾ ਸਤਾਈ ਹਜ਼ਾਰ ਰੁਪਇਆ ਬਾਈਆਂ ਨੇ ਲਾਤਾ। ਕੁਆਲਿਟੀ ਕੁਆਲਿਟੀ ਤੁਸੀਂ ਦੇਖ ਸਕਦੇ ਬਈ, ਚੰਗੀ ਕੁਆਲਿਟੀ ਹੈਗੀ। ਦੋ ਪੱਠਾਂ ਨੇਗੇ, ਆਹ ਪੱਠ ਹੈਗੀ ਤੇ ਆਹ ਪਰਲਾ ਬੱਕਰਾ ਗਾ ਤੇ ਇਹ ਵੀ ਪੱਠ ਹੈਗੀ। ਬਾਕੀ ਦੇਖ ਸਕਦੇ ਕੁਆਲਿਟੀ ਚੰਗੀ ਹੈਗੀ ਬਾਈ ਜੀ। ਗੱਭਣ ਹੋਈ ਹੋਈ ਹੈ ਬੱਕਰੀ ਬਈ, ਤਕਰੀਬਨ ਹੈਗੀ ਆ ਡੇਢ ਕੁ ਮਹੀਨੇ ਦੀ ਗੱਭਣ ਹੈਗੀ। ਬਾਈ ਕਹਿੰਦਾ ਅੱਠ ਦੰਦ ਫਰੈਸ਼ ਹੈਗੀ, ਨਵੀਂ ਬੱਕਰੀ ਆ, ਤੀਜੇ ਕੁ ਸੂਏ ਹੈਗੀ, ਤਿੰਨ ਬੱਚੇ ਨੇ। ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਬਾਈ ਜੀ ਕਿਵੇਂ ਲੱਗੀ ਵੀਡੀਓ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।